ਹੁਸ਼ਿਆਰਪੁਰ ਦੇ ਪਿੰਡ ਅਜਨੋਹਾ ਦੇ ਵਿੱਚ ਇੱਕ ਖਾਸ ਦ੍ਰਿਸ਼ ਦੇਖਣ ਨੂੰ ਮਿਲਿਆ। Australia ਤੋਂ ਜਦੋਂ ਆਰਟ ਅਧਿਆਪਕ ਪੈਂਥੀ ਚੈਰੀ ਪੰਜਾਬ ਪਹੁੰਚੀ ਤੇ ਜਦੋਂ ਪੰਜਾਬ ਦੀ ਮਿੱਟੀ ਦਾ ਪਿਆਰ, ਸੱਭਿਆਚਾਰ ਤੇ ਸਨਮਾਨ ਉਸ ਆਸਟ੍ਰੇਲੀਆਈ ਆਰਟ ਅਧਿਆਪਕਾਂ ਨੂੰ ਦਿਖਾਇਆ ਗਿਆ, ਤਾਂ ਉਸ ਵੇਲੇ ਉਹਨਾਂ ਦਾ ਰਿਐਕਸ਼ਨ ਬਿਲਕੁਲ ਦੇਖਣ ਵਾਲਾ ਸੀ। ਸਭ ਤੋਂ ਪਹਿਲਾਂ ਤੁਸੀਂ ਇਹਨਾਂ ਤਸਵੀਰਾਂ ਤੇ ਇੱਕ ਵਾਰ ਨਜ਼ਰ ਮਾਰ ਲਵੋ ਤੇ ਉਸ ਤੋਂ ਬਾਅਦ ਦੱਸਦੇ ਹਾਂ ਕਿ ਇਹਨਾਂ Australia ਤੋਂ ਆਏ ਆਰਟ ਅਧਿਆਪਕ ਦਾ ਰਿਐਕਸ਼ਨ ਕਿਹੋ ਜਿਹਾ ਸੀ ਤੇ ਕਿਹੜੀਆਂ ਗੱਲਾਂ ਇਹਨਾਂ ਨੇ ਪੰਜਾਬ ਬਾਰੇ ਸਾਂਝੀਆਂ ਕੀਤੀਆਂ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਅਜਨੋਹਾ ਦੇ ਹੀ ਵਸਨੀਕ ਅਤੇ Australia ਦੇ ਵਿੱਚ ਅਹਿਮ ਰਾਜਨੀਤਿਕ ਪਦਵੀ ਰੱਖਣ ਵਾਲੇ ਹਰਕਿਰਤ ਸਿੰਘ ਅਜਨੋਹਾ, ਜੋ ਆਪਣੇ ਵਫਦ ਦੇ ਨਾਲ ਭਾਰਤ ਪਹੁੰਚੇ। ਇਸ ਦੌਰਾਨ ਉਹ ਆਪਣੇ ਪਿੰਡ ਵੀ ਆਏ ਅਤੇ ਵਿਦੇਸ਼ੀ ਮਹਿਮਾਨਾਂ ਨੂੰ ਪੰਜਾਬੀ ਜੀਵਨ ਜਾਚ ਵੀ ਦਿਖਾਇਆ। ਆਸਟ੍ਰੇਲੀਆਈ ਆਰਟ ਅਧਿਆਪਿਕਾ ਪੈਂਥੀ ਚੇਰੀ, ਜਿਹੜੀ ਪਹਿਲੀ ਵਾਰ ਪੰਜਾਬ ਦੇ ਵਿੱਚ ਆਈ ਸੀ, ਉਸ ਦਾ ਅਜਨੋਹਾ ਸਕੂਲ ਦੇ ਵਿੱਚ ਉਸ ਦਾ ਸਵਾਗਤ ਕੀਤਾ ਗਿਆ ਤੇ ਫੁੱਲਾਂ ਦੇ ਨਾਲ ਉਸ ਦਾ ਸਨਮਾਨ ਕੀਤਾ ਗਿਆ। ਸਕੂਲ ਦੇ ਬੱਚਿਆਂ ਨੇ ਜਦੋਂ ਉਸ ਨੂੰ ਸਤਿ ਸ਼੍ਰੀ ਅਕਾਲ ਆਖ ਕੇ ਬੁਲਾਇਆ, ਉਹਦੀ ਸੋਹਣੀ ਹੱਸੀ ਜਿਹੜੀ ਸੀ, ਉਸਦੀ ਮੁਸਕਾਨ ਜਿਹੜੀ ਪਿਆਰੀ ਸੀਗੀ, ਉਹ ਆਪਣੇ ਆਪ ਦੇ ਵਿੱਚ ਸਭ ਕੁਝ ਬਿਆਨ ਕਰ ਗਈ। ਤਾਂ ਮੁਸਕਰਾਉਂਦੀ ਹੋਈ ਆਸਟ੍ਰੇਲੀਆਈ ਟੀਚਰ ਨੂੰ ਤਾਂ ਤੁਸੀਂ ਦੇਖਿਆ ਕਿ ਜਦੋਂ ਸਤਿ ਸ਼੍ਰੀ ਅਕਾਲ ਬੱਚਿਆਂ ਨੇ ਆਖਿਆ, ਸਕੂਲ ਦੇ ਬੱਚਿਆਂ ਦੇ ਵੱਲੋਂ ਜਿਹਨੂੰ ਬੁਲਾਇਆ ਗਿਆ ਬੜੇ ਹੀ ਪਿਆਰ ਦੇ ਨਾਲ ਕਿ ਸਤਿ ਸ਼੍ਰੀ ਅਕਾਲ ਜੀ, ਤਾਂ ਉਸਨੇ ਕਿਹੋ ਜਿਹਾ ਰਿਐਕਸ਼ਨ ਦਿੱਤਾ ਤੇ ਇਸ ਦੇ ਨਾਲ ਹੀ ਉਸਨੇ ਕਿਸ ਤਰ੍ਹਾਂ ਗੱਲਬਾਤ ਕੀਤੀ ਹੈ, ਉਸ ਉੱਤੇ ਵੀ ਤੁਸੀਂ ਨਜ਼ਰ ਮਾਰ ਲਵੋ।
I'm an artist and muralist from Melbourne, Australia, and I completed a mural project that was recognising a Sikh human rights activist, Jaswant Singh Khalra, and it got the um, attention of the world, and so I was invited to speak at an international humanitarian conference here in Punjab, um, and that was a few days ago. And then I came to this village uh, on the back of that conference, um, and I came to this school to, to meet the children and the teachers and, and, and see the facilities, and it's been incredible. I've been welcomed into this community, and as an artist, I love all the colour and the brightness of the children. It's been a life-changing experience, and I'm excited to come back again.
ਜਿਵੇਂ ਕਿ ਤੁਸੀਂ ਦੇਖਿਆ, ਆਸਟ੍ਰੇਲੀਆਈ ਆਰਟ ਅਧਿਆਪਕਾ ਦੇ ਵੱਲੋਂ ਸਕੂਲ ਦੇ ਬੱਚਿਆਂ ਦੇ ਆਰਟ ਵਰਕ ਨੂੰ ਵੇਖ ਕੇ ਉਸਨੇ ਕਿਹਾ ਕਿ ਇਹਨਾਂ ਦੇ ਵਿੱਚ ਬੜਾ ਟੈਲੈਂਟ ਹੈ ਅਤੇ ਉਹ Australia ਦੇ ਵਿੱਚ ਵੀ ਇਹਨਾਂ ਬਾਰੇ ਜ਼ਰੂਰ ਜ਼ਿਕਰ ਕਰੇਗੀ। ਇਹਦੇ ਨਾਲ ਹੀ ਜਦੋਂ ਹਰਕਿਰਤ ਸਿੰਘ ਨੇ ਉਸ ਨੂੰ ਪਿੰਡ ਦੇ ਗੁਰਦੁਆਰੇ, ਖੇਤਾਂ ਤੇ ਸਧਾਰਨ ਪੰਜਾਬੀ ਘਰ ਦਾ ਦੌਰਾ ਕਰਾਇਆ, ਤਾਂ ਪੈਂਥੀ ਚੇਰੀ ਪੂਰੀ ਤਰ੍ਹਾਂ ਮੁਗਧ ਹੋ ਗਈ। ਉਸਨੇ ਕਿਹਾ, ਇਹ ਮਿੱਟੀ ਸਿਰਫ ਖੇਤ ਹੀ ਨਹੀਂ ਉਗਾਉਂਦੀ, ਇਹ ਪਿਆਰ ਵੀ ਉਗਾਉਂਦੀ ਹੈ। ਇਹ ਜਜ਼ਬਾ, ਇਹ ਮੇਰਾ ਦਿਲ ਜਿੱਤ ਕੇ ਲੈ ਗਈ ਹੈ।
ਹਾਂਜੀ ਹਰਕੀਰਤ ਜੀ, ਤੁਸੀਂ ਇੱਥੇ ਆਏ ਹੋ, ਪੰਜਾਬ ਆਪਣੇ ਪਿੰਡ ਘਰ ਆਏ ਹੋ। ਤੁਹਾਡੇ ਨਾਲ ਜਿਹੜੀ ਗੈਸਟ ਹੈਗੀ ਆ, ਅ, ਤੁਸੀਂ Australia ਚੋਂ ਮਿਸ ਅ, ਜੋ ਮਿਸ ਪੈਥਨੀ ਆ, ਇਹਨਾਂ ਨੂੰ ਨਾਲ ਲੈ ਕੇ ਆਏ ਆ, ਕਿਸ ਵਿਜ਼ਿਟ ਲਈ, ਕਿਸ ਉਦੇਸ਼ ਲਈ ਇੱਥੇ ਆਏ ਸੀਗੇ?
So Bethany, the um, journalist is asking, uh, what is your motive of coming to Punjab, um, and uh, how was your experience visiting Punjab and the school?
Yeah.
Yes.
So I'm an artist and muralist from Melbourne, Australia, and I completed a mural project that was recognising a Sikh human rights activist, Jaswant Singh Khalra, and it got the um, attention of the world. And so I was invited to speak at an international humanitarian conference here in Punjab, um, and that was a few days ago. And then I came to this village uh, on the back of that conference, um, and I came to this school to, to meet the children and the teachers and, and, and see the facilities. And it's been incredible. I've been welcomed into this community, and as an artist, I love all the colour and the brightness of the children. It's been a life-changing experience, and I'm excited to come back again.
ਅਹ Harkirat ਜੀ, ਜਿਵੇਂ ਇਹਨਾਂ ਨੇ ਗੱਲ ਕੀਤੀ ਹੈ, ਇੱਥੇ ਦੀ ਗੱਲ ਕੀਤੀ, ਮੋਟਿਵ ਦੀ ਮੈਂ ਗੱਲ ਕੀਤੀ ਸੀਗੀ।
ਹਾਂਜੀ।
ਇਹ ਮੋਟਿਵ ਕੀ ਜਿਹੜਾ ਇੱਥੇ ਇੰਡੀਆ ਦੇ ਵਿੱਚ ਤੁਹਾਡੇ ਨਾਲ ਆਉਣ ਦਾ ਇਹਨਾਂ ਦਾ, ਉਹ ਪੂਰਾ ਹੋ ਗਿਆ? ਕਿਸ ਕਰ ਲਈ ਆਏ ਸੀ?
ਜੀ ਬਿਲਕੁਲ, ਅਮ, ਅ, ਜਿਸ ਤਰ੍ਹਾਂ ਬੈਥਨੀ ਹੋਰਾਂ ਨੇ ਦੱਸਿਆ ਜੀ ਕਿ ਸਾਡਾ ਜਿਹੜਾ ਇੱਥੇ ਆਉਣ ਦਾ ਮੋਟਿਵ ਸੀ, ਉਹ ਇੱਥੇ ਇੱਕ ਇੰਟਰਨੈਸ਼ਨਲ ਕਾਨਫਰੰਸ ਜਿਹੜੀ ਅ, ਬਲੰਦਪੁਰੀ ਦੇ ਵਿੱਚ ਹੋ ਰਹੀ ਸੀ ਤੇ ਉੱਥੇ ਜਿਹੜਾ ਸਾਨੂੰ ਇਨਵੀਟੇਸ਼ਨ ਮਿਲਿਆ ਸੀ। ਤੇ ਉਹ ਜਿਹੜਾ ਮੋਟਿਵ ਹੈ ਜੀ, ਹੁਣ ਉਹ ਜਿਹੜੀ ਕਾਨਫਰੰਸ ਆ ਉਹ ਕੱਲ ਫਿਨਿਸ਼ ਹੋਈ ਆ, ਜਿਹਦੇ ਵਿੱਚ ਤਕਰੀਬਨ ਪੰਤਾਲੀ ਦੇਸ਼ਾਂ ਦੇ ਨੁਮਾਇੰਦੇ ਸੀ ਤੇ ਅਸੀਂ Australia ਤੋਂ ਆਏ ਹੋਏ ਸੀਗੇ। ਤੇ ਉਸ ਤੋਂ ਬਾਅਦ ਕਾਨਫਰੰਸ ਫਿਨਿਸ਼ ਹੋਣ ਤੋਂ ਬਾਅਦ ਅਸੀਂ ਇਹਨਾਂ ਨੂੰ ਪਿੰਡ ਲੈ ਕੇ ਆਏ ਆ ਤੇ ਪਿੰਡ ਦਾ ਜਿਹੜਾ ਪ੍ਰਾਇਮਰੀ ਸਕੂਲ ਆ, because ਇਹ ਉੱਥੇ ਆਰਟਸ ਦੇ ਟੀਚਰ ਹੈਗੇ ਆ ਪ੍ਰਾਇਮਰੀ ਸਕੂਲ ਦੇ ਵਿੱਚ, ਤੇ ਉਹਦੇ ਕਾਰਨ ਇਹਨਾਂ ਦੀ ਵੀ ਮਨਸ਼ਾ ਸੀ ਕਿ ਮੈਂ ਇੱਥੇ ਬੱਚਿਆਂ ਨੂੰ ਦੇਖਾਂ ਕਿ ਇੱਥੇ ਦਾ ਐਜੂਕੇਸ਼ਨ ਸਿਸਟਮ ਕਿਸ ਤਰ੍ਹਾਂ ਚੱਲਦਾ ਹੈ। ਤੇ ਇਹਨਾਂ ਨੂੰ ਬੜੀ ਖੁਸ਼ੀ ਹੋਈ ਆ ਕਿ ਇੱਥੇ ਅਸੀਂ ਆਏ ਆ, ਬੱਚਿਆਂ ਨੂੰ ਦੇਖਿਆ, ਮਿਲੇ ਆ। ਤੇ ਪਲੱਸ ਜਿਹੜਾ ਸਕੂਲ ਦਾ, because ਇਹ ਆਰਟਸ ਦੇ ਟੀਚਰ ਆ ਤੇ ਇਹ ਵੱਡੀਆਂ ਜਿਹੜੀਆਂ ਪੇਂਟਿੰਗਸ ਆ, ਮਿਊਰਲਸ ਆ, ਉਹ ਮੈਲਬਨ ਦੇ ਵਿੱਚ ਬਣਾਉਂਦੇ ਆ। ਤੇ ਜਿਸ ਤਰ੍ਹਾਂ ਇੱਥੇ ਸਕੂਲ ਦੇ ਵਿੱਚ ਆਰਟ ਵਰਕ ਬਣਿਆ ਹੋਇਆ, ਬਹੁਤ ਸੋਹਣੀਆਂ ਪੇਂਟਿੰਗਸ ਬਣੀਆਂ ਹੋਈਆਂ, ਵਿਜ਼ੂਅਲ ਤਰੀਕੇ ਦੇ ਨਾਲ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ, ਤੇ ਉਹ ਇਹਨਾਂ ਨੂੰ ਕਾਫੀ ਜਿਹੜਾ ਇੰਪ੍ਰੈਸਿਵ ਲੱਗਾ ਤੇ ਉਹ ਚਾਹੁੰਦੇ ਆ ਵੀ ਮੈਂ ਫਿਰ ਦੁਬਾਰਾ ਇੱਥੇ ਆ ਕੇ ਵਿਜ਼ਿਟ ਕਰਾਂ ਤੇ ਜੇਕਰ ਇਹਨਾਂ ਵੱਲੋਂ ਵੀ ਕੋਈ ਕੰਟਰੀਬਿਊਸ਼ਨ ਬਣਦੀ ਹੋਈ, because ਇਹ ਵੱਡੀਆਂ ਪੇਂਟਿੰਗ ਸਾਰੀ ਦੁਨੀਆ ਦੇ ਵਿੱਚ ਬਣਾਈਆਂ, ਕੈਨੇਡਾ, Australia ਦੇ ਵਿੱਚ, ਤੇ ਇੱਥੇ ਵੀ ਆ ਕੇ ਕੰਟਰੀਬਿਊਟ ਕਰ ਸਕਣ। ਬਹੁਤ ਬਹੁਤ ਧੰਨਵਾਦ ਜੀ।
ਅੱਜ ਪ੍ਰਾਇਮਰੀ ਸਕੂਲ ਅਜਨੋਹਾ ਦੇ ਵਿੱਚ ਆਪਾਂ ਆਏ ਆ, ਇੱਥੇ ਖੜੇ ਆ। ਇੱਥੇ Australia ਤੋਂ ਲੜਕੀ ਆਈ ਆ ਪੈਥਨੀ, ਜਿਹੜੇ ਹਰਕੀਰਤ ਸਿੰਘ ਉਹਨਾਂ ਦੇ ਨਾਲ ਆਏ ਆ, ਤੇ ਤੁਸੀਂ ਇੱਥੇ ਉਹਨਾਂ ਦਾ ਸਵਾਗਤ ਕੀਤਾ ਤੇ ਕੀ ਕੀ ਤੁਸੀਂ ਲੱਗਿਆ ਇਹਨਾਂ ਨੂੰ?
ਅੱਜ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਆ ਕਿ ਮੈਂ ਸਵੇਰ ਦਾ ਕੋਈ ਪ੍ਰੋਗਰਾਮ ਹੋਰ ਬਣਾਇਆ ਸੀ ਤੇ ਮੈਨੂੰ ਹਰਕੀਰਤ ਦੀ ਮੰਮੀ ਦਾ ਤੇ ਹਰਕੀਰਤ ਦਾ ਜਿਹੜੇ ਫੋਨ ਆਇਆ ਨਾ ਜੀ ਕਿ ਅੱਜ ਤਾਂ ਸਕੂਲ ਪਹੁੰਚੋ ਤੁਸੀਂ ਦਸ ਵਜੇ, ਜੋ ਮਰਜ਼ੀ ਹੋਵੇ। ਸੋ ਮੈਂ ਉਹਨਾਂ ਦੇ ਹੁਕਮ ਤੇ ਸਕੂਲ ਪਹੁੰਚਾ ਜੀ, ਤੇ ਕਿਉਂਕਿ ਇਸ ਸਕੂਲ ਨਾਲ ਮੇਰੀ ਬਹੁਤ ਨੇੜਤਾ, ਮੈਂ ਸਕੂਲ ਵਿੱਚ ਪੜ੍ਹਿਆ ਵੀ ਹਾਂ ਤੇ ਮੇਰੀ ਵਾਈਫ ਨੇ ਇੱਥੇ ਅਠਾਰਾਂ ਸਾਲ ਪੜ੍ਹਾਇਆ। ਤੇ ਜਦੋਂ ਇਹ ਦੋਏ ਸਾਡੇ ਕੋਲ ਫੋਰਨਰ, ਇੱਕ ਤਾਂ ਮੈਡਮ ਜਿਹੜੇ ਆਏ ਮਿਸ ਰੂਥੀ, ਕੀ ਨਾਂ ਇਹਨਾਂ ਦਾ?
ਪੈਥਨੀ।
ਪੈਥਨੀ।
ਜੀ।
ਇਹ ਸਕੂਲ ਦੇ, ਪ੍ਰਾਇਮਰੀ ਸਕੂਲ ਦੇ art art and craft teacher ਹੈ ਮੈਂ ਕਹਿੰਦਾ ਜੀ। ਬਹੁਤ ਸੋਹਣੇ ਬੁੱਤ ਘਾੜੇ ਆ ਇਹ Australia 'ਚ। ਇਹਨਾਂ ਦਾ ਵਰਲਡ ਲੈਵਲ ਦੇ ਉੱਤੇ ਨਾਂ ਆ। ਇਹਨਾਂ ਦੇ ਨਾਲ ਸਾਡਾ ਬੱਚਾ ਜਿਹੜਾ ਕੀਰਤ ਆ, ਉਹ ਵੀ Australia ਵਿੱਚ ਜਾਂ ਸਾਰੀ ਵਰਲਡ ਵਿੱਚ ਕਿਸੇ ਵੀ ਇੰਟਰੋਡਕਸ਼ਨ 'ਤੇ ਉਹਦੀ ਕੋਈ ਮੇਰੇ ਖਿਆਲ ਲੋੜ ਨਹੀਂ ਹੈ, ਕਿਉਂਕਿ ਉੱਥੇ ਇੱਕ ਨੈਸ਼ਨਲ ਪਾਰਟੀ ਦਾ ਉਹ ਰਿਪਰੈਜ਼ੈਂਟੇਟਿਵ ਆ, ਇਲੈਕਸ਼ਨ ਕਈ ਵਾਰੀ ਲੜਦਾ ਉਹ ਪਾਰਲੀਮੈਂਟ ਦੀ। ਅਤੇ ਇਸ ਕਰਕੇ ਜਦੋਂ ਇਹ ਨਾਲ ਦੋਏ ਅੱਜ ਆਏ ਆ ਸਕੂਲ ਵਿਖੇ, ਤੇ ਮੈਨੂੰ ਬਹੁਤ ਖੁਸ਼ੀ ਹੋਈ ਵੀ ਚਲੋ ਕੋਈ ਬਾਹਰੋਂ ਵੀ ਸਾਡੇ ਸਕੂਲ ਨੂੰ ਦੇਖਣ ਆਉਂਦੇ ਆ, ਨਹੀਂ ਤਾਂ ਪਿੰਡ ਦੇ ਤਾਂ ਸਾਡੇ ਵਿੱਚ ਹੀ ਰਹਿੰਦੇ ਆ ਲੋਕ, ਆਪਾਂ ਸਾਰੇ ਦੇਖਦੇ ਆ। ਇਹਨਾਂ ਨੂੰ ਬਹੁਤ ਨਵਾਂ ਲੱਗਾ, ਕਿਉਂਕਿ ਕੀਰਤ ਵੀ ਕਈ ਸਾਲ ਬਾਅਦ, ਚਾਰ ਸਾਲ ਬਾਅਦ ਸਾਡੇ ਸਕੂਲ 'ਚ ਆਇਆ ਦੁਬਾਰਾ, ਅਤੇ ਇਸ ਸਕੂਲ ਦੇ ਵਿੱਚ ਬਹੁਤ ਸਾਰੀ ਚੇਂਜ ਹੋਈ ਹੋਆ, ਸਾਰੀ ਬਿਲਡਿੰਗ ਚੇਂਜ ਹੋਇਆ, ਸਾਰਾ ਐਟਮੋਸਫੀਅਰ ਚੇਂਜ ਹੋਇਆ, ਬਲਾਕ ਆਫਿਸ ਜਿਹੜਾ ਇੱਥੇ ਆ ਗਿਆ ਫਤੂਹੀ ਵਾਲਾ, ਅਤੇ ਮੈਡਮ ਦਰਸ਼ਨ ਕੌਰ ਜੀ ਇਸ ਸਕੂਲ ਨੂੰ ਸਾਰਾ ਪ੍ਰਬੰਧ ਕਰ ਰਹੇ ਆ। ਅਤੇ ਵੱਡੀ ਖੁਸ਼ੀ ਮੈਨੂੰ ਇਸ ਗੱਲ ਦੀ ਆ ਵੀ ਇਸ ਮੌਕੇ 'ਤੇ ਹੈ ਜਦੋਂ ਸਾਡੀ ਡਿਸਟ੍ਰਿਕਟ ਦੀ ਕਬੱਡੀ ਲੜਕੀਆਂ ਦੀ ਟੀਮ, ਜਿਹੜੀ ਇਸ ਬਲਾਕ ਦੀ ਟੀਮ ਆ, ਉਹ ਮੋਹਾਲੀ ਵਿਖੇ ਪੰਜਾਬ ਸਟੇਟ ਗੇਮਾਂ ਦੇ ਵਿੱਚ ਖੇਡਣ ਗਈ ਹੋਆ। ਅਤੇ ਮੈਂ ਚਾਹੂੰਗਾ ਕਿ ਇਹ ਸਾਡੇ ਸਾਥੀ, ਸਾਡਾ ਇਹ ਪਰਿਵਾਰ ਮੁੜ ਕੇ ਸਕੂਲ ਵਿੱਚ ਆਉਣ ਜਦੋਂ ਸਾਡੀ ਟੀਮ ਕੋਈ ਇਨਾਮ ਲੈ ਕੇ ਇੱਥੇ ਪਹੁੰਚਣਗੇ। ਤਾਂ ਮੈਂ ਇਹਨਾਂ ਦਾ ਆਪਣੇ ਵੱਲੋਂ, ਆਪਣੇ ਸਕੂਲ ਦੇ ਸਾਰੇ ਪ੍ਰਬੰਧਕਾਂ ਵੱਲੋਂ, ਮੈਨੇਜਮੈਂਟ ਕਮੇਟੀ ਵੱਲੋਂ, ਮੈਡਮ ਦਰਸ਼ਨ ਕੌਰ ਜੀ ਵੱਲੋਂ, ਭਾਜੀ ਕਮਲਜੀਤ ਹੋਣਾ, ਸਾਰਿਆਂ ਵੱਲੋਂ ਹੀ ਮੈਂ ਇਹਨਾਂ ਦਾ ਬਹੁਤ ਧੰਨਵਾਦ ਰਿਣੀ ਹਾਂ ਅਤੇ ਇਹਨਾਂ ਨੂੰ ਦੁਬਾਰਾ ਆਸ ਕਰਦਾ ਕਿ ਮੁੜ ਕੇ ਫਿਰ ਵੀ ਇਹ ਸਾਡੇ ਸਕੂਲ ਵਿੱਚ ਆਉਣ, ਦਰਸ਼ਨ ਦੇਣ, ਅਤੇ ਤਾਂ ਕਿ ਇਹਨਾਂ ਨੂੰ ਪਤਾ ਲੱਗੇ ਵੀ ਸਾਡੇ ਪੰਜਾਬ ਦਾ ਕਲਚਰ ਕੀ ਆ, ਸਾਡੇ ਇਲਾਕੇ ਦਾ ਕਲਚਰ ਕੀ ਆ, ਸਾਡੇ ਇਲਾਕੇ ਦੇ ਸਕੂਲ ਕਿੱਦਾਂ ਦੇ ਆ ਅਤੇ ਅਸੀਂ ਇਹਨਾਂ ਨੂੰ ਕਿੱਦਾਂ ਦਾ ਬਣਾਉਣਾ ਚਾਹੁੰਦੇ ਹਾਂ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਜਿਵੇਂ ਕਿ ਤਸਵੀਰਾਂ ਤੁਸੀਂ ਦੇਖੀਆਂ, ਅਜਨੋਹਾ ਦਾ ਇਹ ਛੋਟਾ ਜਿਹਾ ਸਮਾਰੋਹ ਵਿਦੇਸ਼ ਤੋਂ ਆਈ ਮਹਿਮਾਨ ਦੇ ਦਿਲ ਤੇ ਪੰਜਾਬ ਦਾ ਵੱਡਾ ਅਸਰ ਛੱਡ ਗਿਆ ਤੇ ਹੋ ਸਕਦਾ ਹੈ ਕਿ ਉਹ Australia ਵਾਪਸ ਜਾ ਕੇ ਬੱਚਿਆਂ ਨੂੰ ਸਿਰਫ ਕਲਾ ਹੀ ਨਾ ਸਿਖਾਏ, ਬਲਕਿ ਪੰਜਾਬੀ ਸੱਭਿਆਚਾਰ ਦੀ ਖੁਸ਼ਬੂ ਵੀ ਲੈ ਕੇ ਜਾਵੇ। ਤੁਹਾਨੂੰ ਇਹ ਖਬਰ ਕਿਹੋ ਜਿਹੀ ਲੱਗੀ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ।